ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ੰਭੂ ਮੋਰਚੇ 'ਚ ਕੱਲ੍ਹ ਦੀ ਜਿਹੜੀ ਬਾਰਿਸ਼ ਪੈ ਰਹੀ ਹੈ, ਜਿੰਨੀ ਦਿੱਕਤ ਆ ਰਹੀ ਹੈ ਟੈਂਟਾਂ ਦੇ ਵਿੱਚ ਰਹਿਣ ਬਹਿਣ ਦੀ, ਤੇ ਆਹ ਦੇਖਿਆ ਜਾਵੇ ਤੇ ਕਿਸਾਨ ਜਿਹੜੇ ਆ ਉਹ ਹਜੇ ਵੀ ਬਾਰਿਸ਼ ਤੋਂ ਬਗੈਰ ਸੜਕਾਂ ਤੇ ਖਲੋਤੇ ਹੋਏ ਆ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਜਿਸ ਤਰ੍ਹਾਂ ਕੱਲ੍ਹ ਦੀ ਬਾਰਿਸ਼ ਹੋ ਰਹੀ ਆ, ਦਿੱਕਤ ਆ ਰਹੀ ਆ, ਜਿਸ ਤਰ੍ਹਾਂ ਕਿਸਾਨਾਂ ਵੀਰਾਂ ਨੂੰ ਥੱਲੇ ਜਿਹੜੇ ਟੈਂਟ ਲਗਾਏ, ਪਾਣੀ ਟੈਂਟਾਂ ਦੇ ਵਿੱਚ ਵੀ ਵਿਚਰ ਚੁੱਕਾ ਹੈ। ਕੱਲ੍ਹ ਦੀ ਵੀ ਜਿਹੜੀ ਸ਼ੁਭਕਰਨ ਦੀ ਬਰਸੀ ਆ, ਉਹਦੇ ਬਾਰੇ ਵੀ ਤੁਸੀਂ ਜਾਣਕਾਰੀ ਦਿਓ ਨਾ।
ਦੇਖੋ, ਇਸ ਸਮੇਂ ਆਪਾਂ ਸ਼ੰਭੂ ਬਾਰਡਰ ਦੇ ਉੱਤੇ ਖੜ੍ਹੇ ਹਾਂ। ਤੁਸੀਂ ਸਾਰੇ ਦੇਖ ਰਹੇ ਹੋ ਕਿ ਕਿਸਾਨ ਆਪੋ ਆਪਣੇ ਤੰਬੂਆਂ ਦੇ ਵਿੱਚ, ਆਪੋ ਆਪਣੀਆਂ ਟਰਾਲੀਆਂ ਦੇ ਵਿੱਚ ਵਰਦੇ ਮੀਂਹ ਦੇ ਵਿੱਚ ਰਾਤਾਂ ਕੱਟ ਰਹੇ ਨੇ। ਇਸੇ ਤਰ੍ਹਾਂ ਹੀ ਦੂਜੇ ਬਾਰਡਰਾਂ ਤੋਂ ਵੀ ਖਬਰਾਂ ਆ ਰਹੀਆਂ ਨੇ ਵੀ ਕਿਸਾਨ ਆਪਦੇ ਟੈਂਟਾਂ ਦੇ ਵਿੱਚ ਬੈਠੇ ਆ, ਚੋ ਰਹੀਆਂ ਨੇ ਛੱਤਾਂ ਨੇ ਜਿਹੜੀਆਂ, ਪਰ ਫਿਰ ਵੀ ਕਿਸਾਨਾਂ ਦੇ ਹੌਸਲੇ ਪੂਰੇ ਬੁਲੰਦ ਹੈ। ਪੰਜਾਬ ਚੋਂ ਵੀ ਵੱਖ-ਵੱਖ ਥਾਵਾਂ ਤੋਂ ਇਹ ਰਿਪੋਰਟਾਂ ਪੁੱਜੀਆਂ ਨੇ ਵੀ ਕਾਫੀ ਕਿਸਾਨਾਂ ਦਾ ਗੜੇ ਪੈਣ ਦੇ ਨਾਲ ਵੱਡੀ ਪੱਧਰ ਤੇ ਫਸਲਾਂ ਦੇ ਨੁਕਸਾਨ ਹੋਏ ਹੈ। ਸੋ ਇੱਥੇ ਵੀ ਬਾਰਡਰ ਦੇ ਉੱਤੇ ਕਿਸਾਨ ਠੰਡੀਆਂ ਹਵਾਵਾਂ ਦੇ ਵਿੱਚ ਡਟੇ ਹੋਏ ਆ। ਸੋ ਕੱਲ੍ਹ ਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਵੱਖ-ਵੱਖ ਹਿੱਸਿਆਂ 'ਚ ਵਸਦੇ ਲੋਕਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਸ਼ੰਭੂ ਬਾਰਡਰ ਦੇ ਉੱਤੇ ਵੀ ਸ਼ੁਭਕਰਨ ਦੀ ਤੇ ਦੂਜੇ ਸ਼ਹੀਦਾਂ ਨੂੰ ਯਾਦ ਕਰਨ ਲਈ ਵਰਸੀ ਦੇ ਤੌਰ ਤੇ ਜਿਹੜਾ ਦਿਨ ਰੱਖਿਆ ਹੈਗਾ, ਉਹਨਾਂ ਦੀ ਯਾਦ ਦੇ ਵਿੱਚ, ਕਿਉਂਕਿ ਇੱਕੀ ਫਰਵਰੀ ਦੇ ਦਿਨ ਸ਼ੁਭਕਰਨ ਸਿੰਘ ਬੱਲੋ ਦਾ ਗੋਲੀ ਮਾਰ ਕੇ ਕੇਂਦਰ ਦੀ ਸਰਕਾਰ ਦੇ ਵੱਲੋਂ ਖਨੌਰੀ ਬਾਰਡਰ ਤੇ ਕਤਲ ਕੀਤਾ ਗਿਆ ਸੀ। ਸ਼ੰਭੂ ਬਾਰਡਰ ਦੇ ਉੱਤੇ ਵੱਡਾ ਇਕੱਠ ਕੀਤਾ ਜਾਣਾ ਹੈਗਾ, ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਊ। ਇਸੇ ਤਰ੍ਹਾਂ ਹੀ ਬੱਲੋ ਪਿੰਡ ਦੇ ਵਿੱਚ ਵੀ ਉਹ ਵੱਡਾ ਇਕੱਠ ਕੀਤਾ ਜਾਣਾ ਹੈਗਾ। ਇਸੇ ਤਰ੍ਹਾਂ ਹੀ ਦੂਜੇ ਰਤਨਪੁਰਾ ਤੇ ਖਨੌਰੀ ਬਾਰਡਰ ਤੇ ਵੀ ਸ਼ਹੀਦਾਂ ਨੂੰ ਯਾਦ ਕੀਤਾ ਜਾਊਗਾ। ਸੋ ਆਓ ਆਪੋ ਆਪਣੇ ਘਰਾਂ ਚੋਂ ਨਿਕਲ ਕੇ ਸੰਘਰਸ਼ਾਂ ਦੇ ਪਿੜਾਂ ਨੂੰ ਹੋਰ ਵਿਸ਼ਾਲ ਤੇ ਵੱਡੇ ਕਰੀਏ। ਇਹ ਵਰਖਾ ਜਾਂ ਮੌਸਮ ਦੀਆਂ ਖਰਾਬੀਆਂ ਸਾਡੇ ਹੌਸਲੇ ਨੂੰ ਫਿੱਕਾ ਨਹੀਂ ਕਰ ਸਕਦੀਆਂ। ਸੰਘਰਸ਼ੀ ਕਿਸਾਨ ਮੋਰਚਿਆਂ ਦੇ ਵਿੱਚ ਡਟੇ ਰਹਿਣਗੇ, ਸੰਘਰਸ਼ ਨੂੰ ਜਿੱਤ ਤੱਕ ਲਿਜਾਣ ਲਈ ਪੱਕੇ ਇਰਾਦੇ ਬਣਾ ਕੇ ਡਟੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।